ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਦੀਵੇ ਹਰਿਆ।
5-6 ਸਾਲ ਦੀ ਉਮਰ ਵਿੱਚ ਗੁਰੂ ਪਾਤਸ਼ਾਹ ਪਾਂਧੇ ਕੋਲ ਪੜ੍ਹਨ ਗਏ ਆ। ਉਸ ਤੋਂ ਪਹਿਲਾਂ ਸ਼ਾਇਦ ਹੀ ਕਿਸੇ ਸਟੂਡੈਂਟ ਨੇ ਆਪਣੇ ਟੀਚਰ ਨਾਲ ਕੋਈ ਸਵਾਲ ਜਵਾਬ ਕੀਤਾ ਹੋਵੇ। ਪਾਂਧੇ ਨੇ ਗੁਰੂ ਪਾਤਸ਼ਾਹ ਨੂੰ ਸਿੰਧਿਆਈਏ, ਸ਼ੁਭ ਕਰਮ, ਚੰਗੀ ਪੜ੍ਹਾਈ ਕਰੇ, ਪੱਟੀ ਤੇ ਲਿਖ ਕੇ ਊੜਾ ਐੜਾ ਲਿਖਣ ਨੂੰ ਕਿਹਾ। ਗੁਰੂ ਸਾਹਿਬ ਨੇ ਪੁੱਛਿਆ, ਜਿਵੇਂ ਮਾਸਟਰ ਜੀ, ਊੜਾ ਐੜਾ ਕੀ ਹੁੰਦਾ? ਊੜਾ ਐੜਾ ਮੈਨੂੰ ਅੱਜ ਤੱਕ ਕਿਸੇ ਨੇ ਪੁੱਛਿਆ ਹੀ ਨਹੀਂ ਊੜਾ ਐੜਾ ਕੀ ਹੁੰਦਾ, ਤੂੰ ਦੱਸ ਦੇ ਬਈ ਕੀ ਹੁੰਦਾ। ਤੇ ਉਹਨਾਂ ਨੇ ਜਿਹੜੀ ਸਮਝਾਉਣ ਦੀ ਗੱਲ ਕੀਤੀ ਹੈ ਉਹ ਇਹ ਹੈ ਕਿ ਜਿਹੜੀ ਤੂੰ ਪੜ੍ਹਾਈ ਸਾਨੂੰ ਕਰਾ ਰਿਹਾ ਇਹ ਮੇਰੇ ਕਿੱਥੇ ਕੰਮ ਆਏਗੀ? ਇੱਕ ਪੈਸਾ ਕਮਾਉਣ ਤੋਂ ਬਗੈਰ ਤੂੰ ਦੱਸ ਦੇ ਪੜ੍ਹਾਈ ਕਿੱਥੇ ਕੰਮ ਆਏਗੀ? ਮੈਂ ਤਾਂ ਜਿਵੇਂ ਕੱਲ੍ਹ ਆਪਾਂ ਇੱਕ ਸ਼ਬਦ ਲਿਆ ਸੀ, ਆਪਾਂ ਧਰਤੀ ਤੇ ਇੱਕ ਯਾਤਰਾ ਕਰਨ ਆਏ ਹਾਂ ਤੇ ਵਾਪਸ ਵਾਹਿਗੁਰੂ ਕੋਲ ਜਾਣਾ ਹੈ। ਤੇ ਇਹ ਜਿਹੜੀ ਯਾਤਰਾ ਹੈ ਇਹ 50 to 60 year ਦੀ ਹੈ। ਜਿਹੜੀ ਅਗਲਾ ਸਮਾਂ ਹੈ ਉਹ 50 to 60 crore ਸਾਲ ਦਾ ਹੈ। 50-60 ਕਰੋੜ ਸਾਲ ਦਾ ਸਮਾਂ ਹੈ, ਸੁਖੀ ਸਮਾਂ। ਸਾਨੂੰ ਕੋਈ ਨਹੀਂ ਬਾਣੀ, ਮੈਂ ਕਿਹਾ ਬਾਣੀ ਧਿਆਨ ਨਾਲ ਪੜ੍ਹਾਂਗੇ ਤੇ ਸਾਨੂੰ ਗੱਲ ਸਮਝ ਆਏਗੀ। ਇੱਥੇ ਜੰਮੇ ਤੇ ਮਰ ਜਾਏ ਦੀ ਗੱਲ ਹੈ, ਉੱਥੇ ਵਾਹਿਗੁਰੂ ਇਸ਼ਾਰਾ ਕਰਦਾ ਜੰਮਣ ਮਰਨ ਹੀ ਨਹੀਂ ਹੈ। ਜਿੱਥੇ ਮੈਂ ਤੈਨੂੰ ਲੈ ਜਾਣਾ ਉੱਥੇ ਜੰਮਣ ਮਰਨ ਨਹੀਂ ਹੈ, ਦੁੱਖ ਸੁੱਖ ਨਹੀਂ ਹੈ, ਚਿੰਤਾ ਫਿਕਰ ਨਹੀਂ ਹੈ। ਉਹ ਖੇਡ ਕਰੋੜਾਂ ਅਰਬਾਂ ਸਾਲਾਂ ਦੀ ਸਦੀਵੀ ਹੈ। ਹੌਲੀ ਹੌਲੀ ਬਾਣੀ ਨੂੰ ਹੋਰ ਪੜ੍ਹਾਂਗੇ ਤੇ ਸਮਝਾਂਗੇ ਕਿ ਸਰੀਰ ਇੱਕ ਐਗਜ਼ਾਮ ਦੇਣ ਆਇਆ ਹੈ। ਐਗਜ਼ਾਮ ਇਹ ਹੈ, ਗੰਦੇ ਸਰੀਰ ਵਿੱਚੋਂ ਜਾਂ ਜ਼ਹਿਰ ਰੂਪੀ ਸਰੀਰ ਵਿੱਚੋਂ ਜਾਂ ਜ਼ਹਿਰ ਰੂਪੀ ਸੰਸਾਰ ਵਿੱਚੋਂ ਆਪਾਂ ਅੰਮ੍ਰਿਤ ਲੱਭਣਾ। ਵਾਹਿਗੁਰੂ ਆਪ ਕਹਿੰਦਾ ਹੈ ਕਿ ਮੈਂ ਜਿਹੜਾ ਸਰੀਰ ਹੈ ਜਾਂ ਸੰਸਾਰ ਹੈ ਉਹ ਮੈਂ ਜ਼ਹਿਰ ਦਾ ਬਣਾਇਆ, ਮਾਇਆ ਦਾ ਬਣਾਇਆ, ਵਿਖਿਆ ਦਾ ਬਣਾਇਆ, ਤੁਸੀਂ ਵਿੱਚੋਂ ਅੰਮ੍ਰਿਤ ਲੱਭ ਕੇ ਦਿਖਾਓ। ਹੁਣ ਅਸਲੀ ਖੇਡ ਕੀ ਹੈ ਕਿ ਅੰਦਰੋਂ ਅੰਮ੍ਰਿਤ ਲੱਭਣਾ। ਅਸਲੀ ਖੇਡ ਕੀ ਹੈ ਕਿ ਆਪਾਂ ਜੰਮੇ ਤੇ ਮਰ ਜਾਣਾ। ਇੱਥੇ ਆਪਾਂ ਇੱਕ ਗੁਰੂ ਸਾਹਿਬ ਕਹਿੰਦੇ ਤੂੰ ਪ੍ਰਾਹੁਣਾ, ਉਹ ਵੀ 4 ਦਿਨਾਂ ਦਾ। ਪੇਵਕੜੇ ਦਿਨ ਚਾਰ ਹੈ ਸੌਰੜੇ ਜਾਣਾ। ਫਿਰ 4 ਦਿਨਾਂ ਦੀ ਖੇਡ ਹੈ। ਤੇ 4 ਦਿਨਾਂ ਵਿੱਚ ਅਸੀਂ ਉਸ ਵਾਹਿਗੁਰੂ ਦੀ ਖੇਡ ਨੂੰ ਸਮਝਣਾ। ਉਹਦੇ ਵਿੱਚ ਵਾਹਿਗੁਰੂ ਕਹਿੰਦਾ ਤੂੰ ਅੰਮ੍ਰਿਤ ਲੱਭਣ ਆਇਆ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ।
ਹੁਣ ਭਾਂਡੇ ਨਾਲ ਜਿਹੜੀ ਗੱਲ ਹੋਈ, ਗੁਰੂ ਸਾਹਿਬ ਇਹੀ ਗੱਲ ਪੁੱਛਦੇ ਨੇ ਕਿ ਮੈਂ ਉਹ ਅੰਮ੍ਰਿਤ ਲੱਭ ਲਾਂਗਾ? ਕਹਿੰਦਾ ਨਹੀਂ। ਜਦੋਂ ਮੈਨੂੰ ਜਮਦੂਤ ਫੜਨ ਆਏਗੇ ਤੇ ਜਦੋਂ ਮੈਂ ਮਰ ਜਾਣਾ, ਨਰਕਾਂ ਵਿੱਚ ਜਾਵਾਂਗਾ, ਤੇਰੀ ਇਹ ਪੜ੍ਹਾਈ ਕਿਤੇ ਕੰਮ ਆਏਗੀ? ਕਹਿੰਦੇ ਨਹੀਂ। ਇੱਕ ਗੁਰੂ ਪਾਤਸ਼ਾਹ ਨੇ ਹੋਰ ਬੜੀ ਵਧੀਆ ਗੱਲ ਕਹੀ। ਹਰ ਬੰਦਾ ਜਿਵੇਂ ਆਪਾਂ ਆ, ਸਾਨੂੰ ਮਨੁੱਖਾ ਜਨਮ ਮਿਲਿਆ ਹੀ ਸਾਡੇ ਕਰਮਾਂ ਕਰਕੇ ਆ। ਸਾਡੇ ਜਿਹੜੇ ਪਿਛਲੇ ਜਨਮ ਦੇ ਕਰਮ ਆ ਉਹ ਬਹੁਤੇ ਚੰਗੇ ਨਹੀਂ ਤੇ ਬਹੁਤੇ ਮਾੜੇ ਵੀ ਨਹੀਂ। ਜੇ ਬਹੁਤ ਮਾੜੇ ਹੁੰਦੇ ਨਾ ਤੇ ਆਪਾਂ ਨਰਕਾਂ ਵਿੱਚ ਅੱਜ ਕੁੱਤਾ, ਬਿੱਲਾ, ਸੂਰ, ਕਾਂ ਬਣੇ ਹੋਣਾ ਸੀ। ਇਹਦਾ ਮਤਲਬ ਸਾਡੇ ਪਿਛਲੇ ਕਰਮ ਕੁਛ ਚੰਗੇ ਵੀ ਆ, ਤੇ ਚੰਗੇ ਆ ਸਾਨੂੰ ਮਨੁੱਖਾ ਜਨਮ ਮਿਲ ਗਿਆ, ਮਾੜੇ ਆ ਤੇ ਅਸੀਂ ਅੱਜ ਰੱਬ ਨੂੰ ਪਾ ਨਹੀਂ ਸਕੇ। ਵਾਹਿਗੁਰੂ ਨੂੰ ਪਾਉਣਾ ਸੀ ਨਾ, ਵਾਹਿਗੁਰੂ ਨੂੰ ਲੱਭਣਾ ਸੀ, ਅਸੀਂ ਲੱਭ ਨਹੀਂ ਰਹੇ। ਥੋੜ੍ਹੇ ਜਿਹੇ ਮਾੜੇ ਵੀ ਆ, ਥੋੜ੍ਹੇ ਜਿਹੇ ਚੰਗੇ ਵੀ ਆ। ਵਾਹਿਗੁਰੂ ਕਹਿੰਦਾ ਜਿਹੜੇ ਮੇਰੇ ਸਿਰ ਤੇ ਲੇਖਾਂ ਦਾ ਲੇਖ, ਮੇਰੇ ਕਰਮਾਂ ਦਾ ਲੇਖ, ਮੇਰੇ ਪਿਛਲੇ ਕੀਤੇ ਕੰਮਾਂ ਦੇ ਸੰਸਕਾਰਾਂ ਦਾ ਲੇਖ ਜਿਹੜੇ ਮੇਰੇ ਸਿਰ ਤੇ ਲਿਖ ਦਿੱਤਾ ਹੈ, ਤੇਰੀ ਪੜ੍ਹਾਈ ਨਾਲ ਮੈਂ ਉਹ ਪੜ੍ਹ ਸਕਦਾ? ਕਹਿੰਦਾ ਨਹੀਂ। ਫਿਰ ਮੈਂ ਤੇਰੀ ਪੜ੍ਹਾਈ ਕੀ ਕਰਾਂ? ਮੈਂ ਸੱਚਖੰਡ ਜਾ ਸਕਦਾ ਵਾਪਸ? ਕਹਿੰਦਾ ਨਹੀਂ। ਫਿਰ ਮੈਂ ਤੇਰੀ ਪੜ੍ਹਾਈ ਨੂੰ ਕੀ ਕਰਨਾ ਹੈ? ਤੂੰ ਦੱਸ ਨਾ ਮੈਂ ਤੇਰੀ ਪੜ੍ਹਾਈ ਨੂੰ ਕੀ ਕਰਾਂ, ਮੇਰੇ ਕਿਸ ਕੰਮ ਆਏਗੀ? ਇੱਕ ਮਾਇਆ ਕਮਾਉਣ ਤੋਂ ਬਗੈਰ ਸਗੋਂ ਤੇਰੀ ਪੜ੍ਹਾਈ ਮੈਨੂੰ ਕੁਰਹਿਤ ਕਰਨ ਲਈ ਨਹੀਂ ਪ੍ਰੇਰੇਗੀ। ਹਾਂ, ਉਹ ਕਹਿੰਦਾ ਕਿ ਤੇਰੀ ਪੜ੍ਹਾਈ ਮੈਂ ਕੁਰਹਿਤ ਕਰਨ ਤੋਂ ਬਚ ਜਾਵਾਂਗਾ, ਮੈਂ ਅੰਮ੍ਰਿਤ ਲੱਭ ਲਾਂਗਾ, ਸਰੀਰ ਤੋਂ ਬਚ ਜਾਵਾਂਗਾ? ਕਹਿੰਦਾ ਨਹੀਂ। ਤੇ ਫਿਰ ਮੈਂ ਤੇਰੀ ਪੜ੍ਹਾਈ ਕੀ ਕਰਾਂ? ਮੇਰੀ ਲਾਈਫ 'ਚ ਜੇ ਮੈਨੂੰ ਬਰਬਾਦ ਹੀ ਕਰੇਗੀ ਤੇ ਮੈਂ ਕੀ ਕਰਾਂਗਾ ਤੇਰੀ ਪੜ੍ਹਾਈ ਨੂੰ? ਦੇਖੋ ਨਾ, ਅੱਜ ਪੜ੍ਹਿਆ ਲਿਖਿਆ ਬੰਦਾ IAS, IPS, PhD, ਚੰਗੇ ਪ੍ਰੋਫੈਸਰ, MBBS, ਜਿੰਨੇ ਵੀ ਆਪਾਂ ਵੱਡੇ ਪੜ੍ਹੇ ਲਿਖੇ ਕਹਿੰਦੇ ਆ, MS, LLB ਆਇਆ, ਆਪਾਂ ਦੇਖਣਾ ਕਿ ਉਹ ਕਾਮ ਕ੍ਰੋਧ ਤੋਂ ਬਚ ਗਏ ਕਿ ਸਾਰਿਆਂ ਨਾਲੋਂ ਜ਼ਿਆਦਾ ਹੋਟਲਾਂ 'ਚ ਬਹਿ ਕੇ ਸ਼ਰਾਬ ਪੀਂਦੇ ਆ, ਸਾਰਿਆਂ ਨਾਲੋਂ ਜ਼ਿਆਦਾ ਵੱਢੀ ਖੋਰੇ ਆ, ਸਾਰਿਆਂ ਨਾਲੋਂ ਜ਼ਿਆਦਾ ਹਰਾਮ ਖੋਰ ਆ, ਸਾਰਿਆਂ ਨਾਲੋਂ ਜ਼ਿਆਦਾ ਬੇਈਮਾਨ ਆ, ਦੇਸ਼ ਨੂੰ ਲੁੱਟ ਲੁੱਟ ਕੇ ਖਾਈ ਜਾਂਦੇ ਆ। ਮਜਾਲ ਹੈ ਉਹਨਾਂ ਨੂੰ ਦੇਸ਼ ਨਾਲ ਕੋਈ 1% ਵੀ ਪਿਆਰ ਹੋਵੇ, ਆਪਣੀ ਜੇਬ ਨਾਲ ਪਿਆਰ, ਆਪਣੇ ਪਰਿਵਾਰ ਨਾਲ ਪਿਆਰ ਹੈ, ਪੈਸੇ ਜੋੜਨ ਨਾਲ ਪਿਆਰ ਆ, ਤੇ ਫਿਰ ਇਹ ਪੜ੍ਹਾਈ ਉਹ ਪੜ੍ਹੇ ਲਿਖੇ ਨਹੀਂ? ਤਾਂ ਬਹੁਤ ਪੜ੍ਹੇ ਲਿਖੇ ਆ, ਉਹ ਪੜ੍ਹੇ ਲਿਖੇ ਨਹੀਂ ਹੈਗੇ। ਉਹਨਾਂ ਨੂੰ ਸਬਰ ਹੀ ਕੋਈ ਨਹੀਂ, ਕੋਈ ਸੰਤੋਖ ਨਹੀਂ, ਕੋਈ ਰਜੇਵਾਂ ਨਹੀਂ, ਕੋਈ ਮੈਂ ਤਾਂ ਕਹਿੰਦਾ ਸਿੱਧੇ ਦੇਸ਼ ਦੇ ਗੱਦਾਰ ਆ ਉਹ। ਪਰ ਉਹਨਾਂ ਦਾ ਕਸੂਰ ਦੱਸੋ। ਹੁਣ ਗੁਰਬਾਣੀ ਦੀ ਕਸਵੱਟੀ ਤੇ ਆਪਾਂ ਜਾਣਨਾ ਚਾਹੁੰਦੇ, ਉਹਨਾਂ ਦਾ ਕਸੂਰ ਦੱਸੋ। ਜਦ ਆਪਾਂ ਅੰਦਰੋਂ ਰੱਬ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ, ਸਾਨੂੰ ਪੜ੍ਹਾਈ ਨਹੀਂ ਪੜ੍ਹਾਈ ਗਈ ਇਨਸਾਨੀਅਤ ਦੀ, ਹਿਊਮੈਨਿਟੀ ਦੀ, ਮੈਨਕਾਈਂਡ ਦੀ। ਕੀ ਇਨਸਾਨੀਅਤ, ਤੂੰ ਕੌਣ ਹੈ? ਸਾਨੂੰ ਇਹ ਤਾਂ ਕਿਸੇ ਨੇ ਨਹੀਂ ਪੜ੍ਹਾਇਆ ਕਿ ਮੈਂ ਵਾਹਿਗੁਰੂ ਹਾਂ, ਮੈਂ ਰੱਬ ਦਾ ਪੁੱਤਰ ਰੱਬ ਹੀ ਆ, ਮੈਂ ਗੁਰੂ ਨਾਨਕ ਦਾ ਪੁੱਤਰ ਗੁਰੂ ਨਾਨਕ ਹੀ ਆ। ਕਿਸੇ ਨੇ ਕਿਸੇ ਕਾਲਜ ਵਿੱਚ, ਕਿਸੇ ਸਕੂਲ ਵਿੱਚ ਇਹ ਪੜ੍ਹਾਈ ਨਹੀਂ ਪੜ੍ਹਾਈ ਗਈ ਕਿ ਮੈਂ ਗੁਰੂ ਨਾਨਕ ਦਾ ਪੁੱਤਰ ਜਾਂ ਵਾਹਿਗੁਰੂ ਦਾ ਪੁੱਤਰ ਰੱਬ ਹੀ ਆ, ਛੋਟਾ ਰੱਬ, ਛੋਟਾ ਪੁੱਤਰ। ਇਹ ਕਿਸੇ ਨੇ ਨਹੀਂ ਪੜ੍ਹਾਇਆ।
ਜਿੰਨਾ ਚਿਰ ਹੁਣ ਵਾਹਿਗੁਰੂ ਦੀ ਖੇਡ ਬੜੀ ਅਜੀਬ ਹੈ, ਜਿੰਨਾ ਚਿਰ ਤੂੰ ਆਪਣੇ ਆਪ ਨੂੰ ਆਪਣਾ ਓਰੀਜਨ ਜਾਣ ਨਹੀਂ ਲੈਂਦਾ ਕਿ ਮੈਂ ਕੌਣ ਆ, ਤੈਨੂੰ ਇਨਸਾਨੀਅਤ ਸਮਝ ਨਹੀਂ ਆ ਸਕਦੀ, ਤੂੰ ਬਚ ਨਹੀਂ ਸਕਦਾ। ਅੱਜ ਸਾਰੀ ਸ੍ਰਿਸ਼ਟੀ ਵੱਲ ਝਾਤੀ ਮਾਰੋ, ਨੰਗਾ ਡਾਂਸ, ਹੋਟਲ, ਖਾਣਾ ਪੀਣਾ, ਵੱਢੀ ਲੈਣੀ, ਬੰਦੇ ਨੂੰ ਲੁੱਟਣਾ, ਕਤਲ, ਘਪਲੇ, ਘੁਟਾਲੇ, ਬਲਾਤਕਾਰ 2.5 ਸਾਲ ਦੀ ਕੁੜੀ ਨਾਲ, ਇਹ ਸਾਰੇ ਸਰੀਰ ਦੇ ਕੰਮ, ਇਹ ਜ਼ਹਿਰ ਜਿਹਨੂੰ ਵਾਹਿਗੁਰੂ ਨੇ ਜ਼ਹਿਰ ਕਿਹਾ, ਇਹ ਜ਼ਹਿਰ, ਤੇ ਜ਼ਹਿਰ ਚੋਂ ਅੰਮ੍ਰਿਤ, ਅੰਮ੍ਰਿਤ ਲੱਭਾਂਗੇ। ਤੁਸੀਂ ਸਾਰੇ ਵਾਹਿਗੁਰੂ, ਮੈਂ ਤੁਹਾਡਾ ਨੌਕਰ, ਇੱਦਾਂ ਫੀਲਿੰਗ ਹੋ ਜਾਂਦੀ ਹੈ, ਵਾਹਿਗੁਰੂ ਇਹ ਸਾਰੀ ਸ੍ਰਿਸ਼ਟੀ ਤੇਰੀ, ਜੇ ਤੂੰ ਮੈਨੂੰ ਮੋਕੋ ਕੀਜੇ ਦਾਸ ਦਾਸ ਦਾਸਨ ਕੋ, ਮੈਨੂੰ ਇਹਨਾਂ ਦਾ ਨੌਕਰ ਬਣਾ, ਇਹਨਾਂ ਦਾ ਸੇਵਾਦਾਰ ਬਣਾ, ਮੈਂ ਇਹਨਾਂ ਦੀ ਸੇਵਾ ਕਰਾਂ, ਮੈਂ ਇਹਨਾਂ ਦੇ ਜੂਠੇ ਭਾਂਡੇ ਮਾਂਜਾਂ, ਮੈਂ ਇਹਨਾਂ ਦੀ ਚਰਨ ਧੂੜ ਲਾਂ, ਮੈਂ ਇਹਨਾਂ ਦਾ ਦਾਸ ਬਣ ਕੇ, ਮੈਂ ਇਹਨਾਂ ਦਾ ਗੁਲਾਮ ਬਣ ਕੇ ਸੇਵਾ ਕਰਾਂ। ਅੰਮ੍ਰਿਤ ਰਸ ਆ ਜਾਣਾ। ਨਿਮਰਤਾ ਨਾਲ ਹੀ ਆਉਣਾ, ਆਕੜ ਨਾਲ ਤਾਂ ਨਹੀਂ ਆਉਣਾ ਨਾ, ਈਗੋ ਨਾਲ ਤਾਂ ਨਹੀਂ ਆਉਣਾ, ਹਉਮੈ ਨਾਲ ਤਾਂ ਨਹੀਂ ਆਉਣਾ, ਜਾਂ ਗਲਤ ਕੰਮ ਕੀਤਿਆਂ ਤਾਂ ਨਹੀਂ ਆਉਣਾ। ਮੈਂ ਅੱਗੇ ਵੀ ਤੁਹਾਨੂੰ ਕਿਹਾ, ਕੋਈ ਐਸਾ ਇਨਸਾਨ ਰੋਮਾਂ ਦੀ ਬੇਅਦਬੀ ਕਰਦਾ ਹੋਵੇ, ਰੱਬ ਨੂੰ ਜਾਣਦਾ ਹੋਵੇ, ਕਰੈਕਟਰਲੈਸ ਹੋਵੇ, ਰੱਬ ਨੂੰ ਜਾਣਦਾ ਹੋਵੇ, ਕੋਈ ਨਸ਼ਾ ਕਰਦਾ ਹੋਵੇ, ਰੱਬ ਨੂੰ ਜਾਣਦਾ ਹੋਵੇ, ਕੋਈ ਦਿਖਾ ਦਿਓ। ਤੇ ਅੱਜ ਕੋਈ ਅੱਛਾ ਹੁਣ ਦੂਸਰੇ ਪੱਖ ਲੈ ਲਓ, ਕੋਈ ਐਸਾ ਵਿਅਕਤੀ ਜੋ ਤਿੰਨਾਂ ਕੰਮਾਂ ਚੋਂ ਇੱਕ ਕੰਮ ਵੀ ਨਹੀਂ ਕਰਦਾ ਸਾਰੇ ਸੰਸਾਰ ਵਿੱਚ, ਕੋਈ ਐਸਾ ਵਿਅਕਤੀ ਰੋਮਾਂ ਦੀ ਬੇਅਦਬੀ ਨਾ ਕਰਦਾ ਹੋਵੇ, ਨਸ਼ਾ ਵੀ ਨਾ ਕਰਦਾ ਹੋਵੇ, ਕਰੈਕਟਰਲੈਸ ਵੀ ਨਾ ਹੋਵੇ, ਕਿਸੇ ਨੂੰ ਅੱਜ ਜ਼ਿੰਦਗੀ ਵਿੱਚ ਕਿਸੇ ਔਰਤ ਨੂੰ ਛੇੜਿਆ ਹੀ ਨਾ ਹੋਵੇ, ਦੇਖਿਆ ਹੀ ਨਾ ਹੋਵੇ, ਉਹਨੂੰ ਭੈਣ, ਮਾਂ, ਧੀ ਕਹਿੰਦਾ ਹੋਵੇ, ਕਦੀ ਨਸ਼ੇ ਦੇ ਲਾਗੇ ਹੀ ਨਾ ਗਿਆ ਹੋਵੇ, ਕੋਈ ਐਸਾ ਵਿਅਕਤੀ ਦਿਖਾ ਦਿਓ, ਤੁਹਾਨੂੰ ਲੱਭੇਗਾ ਨਹੀਂ। ਨਹੀਂ। ਸੋ ਗੁਰੂ ਪਾਤਸ਼ਾਹ ਦੀ ਐਸੀ ਖੇਡ ਹੈ, ਉਹ ਆਪਣੇ ਆਪ ਨੂੰ ਇਨਸਾਨੀਅਤ ਦੇ ਗੁਰੂ ਕਹਿੰਦੇ ਹਨ। ਨਾ ਮੈਂ ਸਿੱਖਾਂ ਦਾ, ਨਾ ਮੈਂ ਮੁਸਲਮਾਨਾਂ ਦਾ, ਨਾ ਹਿੰਦੂਆਂ ਦਾ, ਨਾ ਪੰਡਤਾਂ ਦਾ, ਨਾ ਮੇਰੇ ਅੰਦਰ ਕੋਈ ਵਰਨ ਵੰਡ, ਕੋਈ ਸ਼ਡਿਊਲ ਕਾਸਟ। ਜੇ ਆਪਾਂ ਸ਼ਡਿਊਲ ਕਾਸਟ ਦੀ ਗੱਲ ਕਰੀਏ, ਕਿੰਨੇ ਭਗਤਾਂ ਦੀ ਬਾਣੀ ਹੈ, ਸਾਰੇ ਸ਼ਡਿਊਲ ਕਾਸਟ ਹੈ। ਜੇ ਆਪਾਂ ਪੰਡਤਾਂ ਦੀ ਗੱਲ ਕਰੀਏ, ਤਰਲੋਚਨ ਤੇ ਬੇਣੀ ਜੀ ਪੰਡਤ ਨੇ। ਜੇ ਆਪਾਂ ਗੱਲ ਕਰੀਏ ਵਾਹਿਗੁਰੂ ਸਿੱਖਾਂ ਦਾ, ਤੇ ਫਿਰ ਉਹਨੇ ਬਾਣੀ ਨਾਮਦੇਵ ਦੀ ਬੰਬੇ ਆ ਕੇ ਸਤਾਰੇ ਗਏ, ਸਤਾਰੇ ਪਿੰਡ ਉਹਨਾਂ ਦੀ ਨਾਮਦੇਵ ਦੀ ਬਾਣੀ ਲੈ ਲਈ, ਮੁਸਲਮਾਨ ਦੀ ਬਾਣੀ ਲੈ ਲਈ, ਸ਼ਡਿਊਲ ਕਾਸਟ ਦੀ ਬਾਣੀ ਲੈ ਲਈ। ਵਾਹਿਗੁਰੂ ਹੁਣ ਕਹਿਣਾ ਕੀ ਚਾਹੁੰਦਾ ਹੈ? ਮੈਂ ਕਿਸੇ ਦਾ ਨਹੀਂ ਹੈਗਾ, ਮੈਂ ਇਨਸਾਨੀਅਤ ਦਾ ਗੁਰੂ ਹਾਂ, ਮੈਂ ਰੱਬ ਨਾਲ ਮਿਲਾਉਣ ਆਇਆ, ਜੀਵ ਨੂੰ, ਸਿੱਖ ਨੂੰ ਨਹੀਂ, ਜੀਵ ਨੂੰ। ਬਸ ਅਗਰ ਤੁਸੀਂ ਆਪਣੇ ਸਿਰ ਉੱਤੇ ਲਿਖੇ ਹੋਏ ਕਰਮਾਂ ਦੇ ਸੰਸਕਾਰ ਪੜ੍ਹ ਜਾਓ ਤੇ ਤੁਹਾਨੂੰ ਸਮਝ ਆ ਜਾਏਗੀ, ਜਿੰਨਾ ਚਿਰ ਇਹ ਸੰਸਕਾਰ ਲਿਖੇ ਜਾਣਗੇ ਮੈਨੂੰ ਮਨੁੱਖਾ ਜਨਮ ਮਿਲਦਾ ਜਾਏਗਾ। ਜਦੋਂ ਇਹ ਸੰਸਕਾਰਾਂ ਦੀ ਗੱਲ ਸਮਝ ਗਈ, ਇੱਕ ਕਾਪੀ ਸੰਸਕਾਰਾਂ ਦੀ ਹੈ, ਇੱਕ ਬਖਸ਼ਿਸ਼ ਦੀ ਹੈ। ਆਪਾਂ ਐਤਕੀ ਕੀ ਕਰਨਾ ਹੈ ਇਸ ਜਨਮ ਵਿੱਚ? ਵਾਹਿਗੁਰੂ ਨੂੰ ਕੋਈ ਕਰਮ ਨਹੀਂ ਲਿਖਣ ਦੇਣਾ। ਨਹੀਂ ਵਾਹਿਗੁਰੂ ਜੀ, ਹੁਣ ਮੇਰੇ ਕੋਲ ਕਰਮ ਨਾ ਲਿਖਿਓ, ਹੁਣ ਆਪਾਂ ਬਖਸ਼ਿਸ਼ ਲਿਖਵਾਉਣੀ ਹੈ। ਜਦੋਂ ਇਹ ਕਰਮਾਂ ਦੀ ਕਾਪੀ ਖਾਲੀ ਰਹਿ ਜਾਏਗੀ, ਬਖਸ਼ਿਸ਼ ਦੀ ਕਾਪੀ ਭਰੀ ਜਾਏਗੀ, ਤੁਹਾਨੂੰ ਦੁਬਾਰਾ ਜਨਮ ਨਹੀਂ ਮਿਲੇਗਾ, ਅਰਬਾਂ ਸਾਲਾਂ ਦਾ ਸੁੱਖ ਮਿਲ ਜਾਏਗਾ। ਤੁਸੀਂ ਵਾਹਿਗੁਰੂ ਨਾਲ ਸੱਚਖੰਡ ਜਾ ਕੇ ਸਮਾ ਜਾਓਗੇ। ਉੱਥੇ ਜਨਮ ਨਹੀਂ, ਮਰਨ ਨਹੀਂ, ਚਿੰਤਾ ਨਹੀਂ, ਸੋਗ ਨਹੀਂ, ਫਿਕਰ ਨਹੀਂ। ਬੇਗਮਪੁਰਾ ਸ਼ਹਿਰ ਕੋ ਨਾਮ। ਸਾਨੂੰ ਪਰ ਉਹੀ ਗੱਲ ਕਿ ਸਾਨੂੰ ਅੱਜ ਅਗਲੀ ਦੁਨੀਆ ਸਦੀਵੀ ਸੁੱਖ, ਸਦੀਵੀ ਲਾਈਫ ਸਮਝਾਈ ਜਾਂਦੀ ਆ? ਕਿ ਸਾਨੂੰ ਇਹ ਸਮਝਾਇਆ ਜਾਂਦਾ ਕਿ ਤੂੰ ਰੱਬ ਹੈ? ਅਸੀਂ ਤਾਂ ਅੱਜ ਵੀ ਹੁਣੇ ਪੈਰ ਸਲਿੱਪ ਹੋ ਜਾਏ ਨਾ ਤੇ ਸਰੀਰ ਹੈ ਨਹੀਂ, ਹੁਣੇ ਐਕਸੀਡੈਂਟ ਹੋ ਜਾਏ ਨਾ, ਉਹ ਦਾਦਾ ਵੀ ਮਰ ਗਿਆ, ਪਿਓ ਵੀ ਮਰ ਗਿਆ, ਪੋਤਰਾ ਵੀ ਮਰ ਗਿਆ, ਫਿਰ ਤਿੰਨਾਂ ਦੀ ਲਾਈਫ। ਹੁਣੇ ਬੱਸ ਡਿੱਗ ਪਈ ਨਾ ਖਾਈ 'ਚ, ਹੁਣੇ ਆ ਜਾਣਾ 40 ਬੰਦੇ ਮਰ ਗਏ, 50 ਬੰਦੇ ਮਰ ਗਏ, ਗੱਡੀ ਦਾ ਐਕਸੀਡੈਂਟ ਹੋ ਗਿਆ ਨਾ, 500 ਬੰਦਾ ਮਰ ਗਿਆ। ਫਿਰ ਕੀ ਖੇਡ ਹੋਈ? ਤੁਹਾਨੂੰ ਤਾਂ ਪਤਾ ਵੀ ਨਹੀਂ ਤੇ ਮਰ ਵੀ ਗਏ। ਸਰੀਰ ਦੀ ਖੇਡ ਨਹੀਂ ਹੈ, ਅੰਦਰ ਆਤਮਾ ਦੀ ਖੇਡ ਹੈ। ਚਲੋ 80 ਸਾਲ ਦਾ ਇੱਕ ਬਜ਼ੁਰਗ ਮਰ ਗਿਆ, ਉਹਦੀ ਬਾਡੀ ਆ ਗਈ ਇੱਥੇ, ਮੱਥਾ ਟਿਕਾਉਣ ਜਾਂਦੇ, ਇੱਧਰੋਂ ਲੰਘ ਰਹੇ ਸਨ, ਗੁਰਦੁਆਰੇ ਮੱਥਾ ਟੇਕਣ ਆ ਗਏ। ਮੈਂ ਤੁਹਾਨੂੰ ਪੁੱਛਦਾ ਕਿ ਉਹ ਬਜ਼ੁਰਗਾਂ ਦਾ ਕਿਹੜਾ ਪਾਰਟ ਮਿਸ ਹੋ ਗਿਆ? ਤੁਸੀਂ ਕਹੋਗੇ ਆਤਮਾ ਨਿਕਲ ਗਈ। ਫਿਰ ਇਹਦਾ ਮਤਲਬ ਹੈ ਅੱਖਾਂ, ਕੰਨ, ਨੱਕ, ਜ਼ੁਬਾਨ, ਆਤਮਾ ਸੀ ਤੇ ਕੰਮ ਕਰਦੇ ਸੀ। ਹਾਂ, ਫਿਰ ਆਤਮਾ ਅਸਲੀ ਖੇਡ ਹੋਈ ਨਾ, ਤੇ ਆਤਮਾ ਪਰਮਾਤਮਾ ਹੈ। ਸਰੀਰ ਤਾਂ ਕੁਝ ਵੀ ਨਾ ਹੋਇਆ, ਆਤਮਾ ਨਿਕਲ ਗਈ, ਸਰੀਰ ਡੈਡ ਹੈ, ਆਤਮਾ ਵਿੱਚ ਹੈ, ਸਰੀਰ ਚੱਲਦਾ ਫਿਰਦਾ ਘੁੰਮਦਾ ਬੋਲਦਾ। ਸਾਰੀ ਖੇਡ ਤਾਂ ਫਿਰ ਆਤਮਾ ਦੀ ਹੋਈ, ਸਰੀਰ ਦੀ ਤਾਂ ਖੇਡ ਹੀ ਨਾ ਹੋਈ। ਫਿਰ ਇਹ ਤੇਰੀ ਪੜ੍ਹਾਈ ਕੀ ਕੰਮ ਆਏਗੀ? ਅੰਦਰੋਂ ਆਤਮਾ ਲੱਭ ਪਏਗੀ? ਨਹੀਂ। ਫਿਰ ਤੇਰੀ ਪੜ੍ਹਾਈ ਕਿਹੜੇ ਕੰਮ ਆਈ? ਪੜ੍ਹੇ ਲਿਖੇ ਨੂੰ ਕੀ ਕਰਨਾ ਹੈ? ਪੜ੍ਹਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰਾ। ਕੀ ਕਰਨਾ ਪੜ੍ਹਾਈ ਨੂੰ? ਜਦ ਸਾਨੂੰ ਰੱਬ ਦੀ ਗੱਲ ਹੀ ਕੋਈ ਨਹੀਂ ਸਮਝ ਆਉਣੀ, ਫਿਰ ਆਪਾਂ ਉਸ ਪੜ੍ਹਾਈ ਨੂੰ ਵੀ ਕੀ ਕਰਨਾ ਹੈ? ਇਹੋ ਹੀ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਪਾਂਧੇ ਨੂੰ ਕਹੀ ਤੇ ਉਹਨਾਂ ਬੜੀ ਵਧੀਆ ਗੱਲ ਕਹੀ, ਬਹੁਤ ਪਿਆਰ ਨਾਲ ਸਮਝਾਇਆ। ਗੁਰੂ ਸਾਹਿਬ ਕੀ ਕਹਿੰਦੇ ਆ? ਅਈਓ ਅੰਗੇ ਸਭ ਜਗ ਆਇਆ, ਕਾਖੈ ਘੰਗੇ ਕਾਲ ਭਇਆ। ਊੜਾ ਐੜਾ ਈੜੀ ਸੱਸਾ ਹਾਹਾ, ਅਈਓ ਅੰਗੇ। ਸਾਰੀ ਸ੍ਰਿਸ਼ਟੀ ਨੇ ਜਨਮ ਲਿਆ, ਇੱਥੇ ਸਾਰੇ ਬੰਦੇ ਜੰਮੇ, ਹਾਂ ਜੰਮੇ। ਕਾਖੈ ਘੰਗੇ ਕੱਖਾ ਘੱਗਾ, ਕਾਕੇ ਘੰਗੇ ਕਾਲ ਭਇਆ, ਫਿਰ ਮਰ ਗਏ। ਹਾਂ, ਜਿਹਨੇ ਜਨਮ ਲਿਆ ਉਹ ਮਰ ਗਿਆ। ਹੁਣ ਖੇਡ ਨੂੰ ਆਪਾਂ ਜੇ ਸਮਝੀਏ, ਜਿਹਨੇ ਜਨਮ ਲਿਆ ਉਹ ਮਰ ਗਿਆ, ਆਇਆ ਕਿੱਥੋਂ ਸੀ, ਗਿਆ ਕਿੱਥੇ? ਫਿਰ ਗੁਰੂ ਸਾਹਿਬ ਕਹਿੰਦੇ ਮਰਨ ਲਿਖਾਏ ਮੰਡਲ ਮੈਂ ਆਏ। ਤੇਰੀ ਮੌਤ ਪਹਿਲਾਂ ਲਿਖੀ ਹੈ, ਜਨਮ ਬਾਅਦ ਚ ਹੋਇਆ। ਪਹਿਲਾਂ ਮੌਤ ਲਿਖੀ ਆ, ਇੰਨੇ ਦਿਨ ਉੱਥੇ ਰਹੇਗਾ, ਇੰਨੇ ਦਿਨ ਤੋਂ। ਇਹ ਤਾਂ ਮਰਨ ਲਿਖਾਏ, ਇਹ ਮੌਤ ਕਿਹਨੇ ਲਿਖੀ ਆ, ਕਿੱਥੇ ਲਿਖੀ ਆ? ਥੋੜ੍ਹੀ ਜਿਹੀ ਡੂੰਘਾਈ ਵੱਲ ਜਾਈਏ ਤੇ ਸਾਨੂੰ ਇੱਕ ਅਗਲੀ ਦੁਨੀਆ ਨਜ਼ਰ ਆਏਗੀ ਕਿ ਜਿੱਥੋਂ ਅਸੀਂ ਉਹ ਟਾਈਮ ਲੈ ਕੇ ਮੁਕਰਰ ਟਾਈਮ, ਹਮ ਆਦਮੀ ਆ ਇੱਕਦਮ ਮੋਹਲਤ ਮੌਤ ਨਾ ਜਾਣਾ, ਉਹ ਵੀ ਨਹੀਂ ਪਤਾ।
ਇਹ ਕਿੱਥੋਂ ਲਿਖਿਆ ਗਿਆ ਸਾਰਾ ਹਿਸਾਬ ਕਿਤਾਬ? ਫਿਰ ਸਾਨੂੰ ਪਤਾ ਲੱਗੇਗਾ ਸਾਡੀ ਆਤਮਾ ਉੱਤੋਂ ਆਉਂਦੀ ਹੈ, ਉਹ ਦਿਨ ਲਿਖਾ ਕੇ ਆਉਂਦੀ ਹੈ, ਜਦੋਂ ਉਹਦਾ ਟਾਈਮ ਆ ਜਾਂਦਾ ਵਾਪਸ ਚਲੀ ਜਾਂਦੀ ਹੈ, ਸਰੀਰ ਇੱਥੇ ਮਰ ਜਾਂਦਾ ਹੈ। ਸਰੀਰ ਦੀ ਖੇਡ ਨਹੀਂ ਹੈਗੀ ਨਾ। ਸਭ ਜਗ੍ਹਾ ਆਇਆ, ਸਾਰੀ ਸ੍ਰਿਸ਼ਟੀ ਜਨਮ ਲਿਆ ਪਹਿਲਾਂ। ਅੱਜ ਤੋਂ ਕਿੰਨੇ ਅਰਬਾਂ ਖਰਬਾਂ ਬੰਦੇ ਮਰ ਗਏ, ਜਿਨ੍ਹਾਂ ਨੇ ਜਨਮ ਲਿਆ ਉਹਨਾਂ ਮਰ ਜਾਣਾ, ਆਪਾਂ ਮਰ ਜਾਣਾ। ਆਪਾਂ ਕਿੰਨੇ ਕੁ ਦਿਨ ਦੇ ਹੋਰ ਪ੍ਰਾਹੁਣੇ ਆ, ਪ੍ਰਾਹੁਣੇ ਆ। ਇਸ ਧਰਤੀ ਇੱਕ ਸਰਾਂ ਆ ਤੇ ਆਪਾਂ ਉਸ ਸਰਾਂ ਤੇ 2-4 ਦਿਨ ਕੱਟਣ ਆਏ ਆ, ਆਪਾਂ ਗੈਸਟਾਂ ਪ੍ਰਾਹੁਣੇ ਆ। ਤੇ ਆਪਣੇ ਹੁਣ ਪੇਵਕੜੇ ਦਿਨ ਚਾਰ ਹੈ, 3 ਬੀਤ ਗਏ ਆ, ਇੱਕ ਰਹਿ ਗਿਆ, ਪਤਾ ਨਹੀਂ ਕਦੋਂ ਟਾਈਮ ਆ ਜਾਣਾ। ਤੋ ਕਾਖੈ ਗੰਗੇ ਕਾਲ ਭਇਆ, ਮੌਤ ਹੋ ਗਈ ਸਾਰਿਆਂ ਦੀ? ਹਾਂ ਹੋ ਗਈ। ਪੰਡਤ ਜੀ ਨਾਲ ਗੱਲ ਹੋ ਰਹੀ ਹੈ, ਟੀਚਰ ਨਾਲ। ਰੀਰੀ ਲੱਲੀ ਪਾਪ ਕਮਾਣਾ, ਯਈਆ ਰਾਰਾ ਲੱਲਾ ਬੂਆ। ਤੇ ਸਾਰੀ ਜ਼ਿੰਦਗੀ ਪਾਪ ਹੀ ਕਮਾਉਂਦਾ ਰਿਹਾ। ਤੇਰੀ ਵਿੱਦਿਆ ਪੜ੍ਹ ਕੇ ਪੜ੍ਹ ਔਗਣ ਗੁਣ ਵਿਸਰਿਆ, ਤੇਰੀ ਵਿੱਦਿਆ ਪੜ੍ਹ ਕੇ ਸਗੋਂ ਔਗਣ ਆ ਗਏ। ਸ਼ਰਾਬ ਪੀਂਦਾ ਹੀ, ਕੁਰਹਿਤ ਕਰਦਾ ਹੀ, ਕੁੜੀਆਂ ਨੂੰ ਛੇੜਦਾ ਹੀ, ਰੋਮਾਂ ਦੀ ਬੇਅਦਬੀ ਕਰਦਾ ਹੀ, ਔਗਣ ਲੈ ਲੈ ਤੇ ਗੁਣ, ਦੈਵੀ ਗੁਣ, ਰਹਿਤ ਰੱਖਣੀ ਸੀ, ਨਾਮ ਜਪਣਾ ਸੀ, ਸੁਰਤੀ ਲਾਉਣੀ ਸੀ, ਸੰਗਤ ਵਿੱਚ ਆਉਣਾ ਸੀ, ਚਰਨ ਧੂੜ ਲੈਣੀ ਸੀ, ਆਪਣੇ ਆਪ ਨੂੰ ਸੇਵਕ ਕਹਿਣਾ ਸੀ, ਸਾਰਿਆਂ ਨੂੰ ਰੱਬ ਸਮਝਣਾ ਸੀ, ਉਹ ਤਾਂ ਗੁਣ ਭੁੱਲ ਗਏ। ਤੇਰੀ ਪੜ੍ਹਾਈ ਕਿਸ ਕੰਮ ਆਈ? ਉਹ ਤਾਂ ਗੁਣ ਹੀ ਭੁੱਲ ਗਏ। ਸੋ ਪੜ੍ਹ ਅਵਗਣ ਗੁਣ ਵਿਸਰਿਆ, ਤੇ ਗੁਣ ਭੁੱਲ ਗਏ। ਮਨ ਐਸਾ ਲੇਖਾ ਤੂੰ ਕੀ ਪੜ੍ਹਿਆ, ਹੇ ਮਨਾ ਤੂੰ ਕੀ ਪੜ੍ਹਾਈ ਕੀਤੀ, ਇਹ ਕੀ ਲੇਖਾ ਪੜ੍ਹਿਆ? ਲੇਖਾ ਦੇਣਾ ਤੇਰੇ ਸਿਰ ਰਿਆ। ਇਹ ਜਿਹੜੇ ਪਾਪ ਕੀਤੇ ਆ, ਜਿਹੜੇ ਔਗਣ ਤੇਰੇ ਵਿੱਚ ਆ ਗਏ ਆ, ਇਹਨਾਂ ਦਾ ਲੇਖਾ ਦੇਣਾ ਤਾਂ ਤੇਰੇ ਸਿਰ ਹੀ ਰਹਿ ਗਿਆ। ਤੇ ਪੜ੍ਹਾਈ ਨੇ ਤਾਂ ਤੈਨੂੰ ਕੁਛ ਵੀ ਨਾ ਸਿਖਾਇਆ, ਪੜ੍ਹਾਈ ਨੇ ਕੀ ਸਿਖਾਇਆ ਤੈਨੂੰ? ਲੇਖਾ ਤਾਂ ਜੇ ਤੇਰਾ ਉੱਥੇ ਤੇ ਉੱਥੇ ਹੀ ਖੜਾ ਹੈ। ਤੇ ਉਹ ਲੇਖਾ ਆਪਾਂ ਮਿਟਾਉਣ ਆਏ ਆ। ਹੇ ਵਾਹਿਗੁਰੂ, ਤੂੰ ਮਨੁੱਖਾ ਜਨਮ ਦਿੱਤਾ ਹੈ ਤੇ ਹੁਣ ਕਿਰਪਾ ਕਰੀ ਮੇਰਾ ਕੋਈ ਲੇਖਾ ਨਾ ਲਿਖੀ, ਤੇ ਮੈਂ ਨਰਕਾਂ ਵਿੱਚ ਨਹੀਂ ਜਾਵਾਂਗਾ, ਮੈਂ ਸੱਚਖੰਡ ਜਾਣਾ ਚਾਹੁੰਦਾ, ਵਾਹਿਗੁਰੂ ਜੀ ਤੁਸੀਂ ਕਿਰਪਾ ਕਰੋ। ਪਰ ਵਾਹਿਗੁਰੂ ਕਹਿੰਦਾ ਤੇਰੀ ਪੜ੍ਹਾਈ ਨਾਲ ਤਾਂ ਲੇਖਾ ਦੇਣਾ ਤੇਰੇ ਸਿਰ ਰਿਹਾ, ਤੇਰੇ ਕਰਮਾਂ ਦਾ, ਭੈੜੇ ਕਰਮਾਂ ਦਾ, ਕੁਰਹਿਤ ਕੀਤੀ ਹੋਈ ਦਾ ਲੇਖਾ ਤਾਂ ਤੇਰੇ ਸਿਰ ਹੀ ਖੜਾ ਹੈ। ਕੀ ਫਾਇਦਾ ਹੋਇਆ ਪੜ੍ਹਾਈ ਦਾ? ਤੇ ਅੱਜ ਉਹ ਲੇਖਾ ਸਾਡੇ ਸਾਰਿਆਂ ਦੇ ਸਿਰ ਤੇ ਖੜਾ ਹੈ। ਸਾਨੂੰ ਕਿਹੜੀ ਪੜ੍ਹਾਈ ਰੱਬ ਦਾ ਪੜ੍ਹਾਈ ਕਰਾਈ ਜਾਂਦੀ ਆ? ਕੰਪਿਊਟਰ ਇੰਜੀਨੀਅਰਿੰਗ, ਬੀਟੈਕ, ਐਮਟੈਕ, ਬਾਹਰ ਜਾਣਾ, ਪੈਸੇ ਕਮਾਉਣੇ ਆ, ਸਾਰੀਆਂ ਕੁਰਹਿਤਾਂ ਕਰਨੀ ਹੈ, ਤੇ ਲੇਖਾ ਦੇਣਾ ਤੇਰੇ ਸਿਰ ਰਿਹਾ।
ਸਿੰਧਿਆਈਐ ਸ਼ੁਭ ਕਰਮ, ਪੜ੍ਹਾਈ ਵਿੱਚ ਸਫਲ ਹੋਵੇਂ। ਮੈਨੂੰ ਕਹਿੰਦਾ ਮੇਰੀ ਪੱਟੀ ਤੇ ਤੂੰ ਪਾਂਧੇ ਲਿਖ ਰਿਹਾ, ਸਿੰਧਿਆਈਏ ਸ਼ੁਭ ਕਰਮ, ਪੜ੍ਹਾਈ ਵਿੱਚ ਸਫਲ ਹੋਵੇਂ। ਤੇ ਤੂੰ ਨਾਮ ਸਿਮਰਦਾ? ਮਾਸਟਰ ਜੀ ਕਹਿ ਲਓ, ਟੀਚਰ ਜੀ ਕਹਿ ਲਓ, ਮਾਸਟਰ ਜੀ ਤੁਸੀਂ ਨਾਮ ਸਿਮਰਦੇ ਆ? ਸਿੰਧਿਆਈਏ, ਮੈਨੂੰ ਕਹਿੰਦਾ ਸ਼ੁਭ ਕਰਮ। ਸ਼ੁਭ ਕਰਮ ਕੀ ਹੁੰਦਾ? ਨਰਕਾਂ ਵਿੱਚ ਜਾਣ ਦਾ। ਸਿੰਧਿਆਈਏ ਸਿਮਰੇ ਨਾਹੀ, ਤੂੰ ਆਪ ਤਾਂ ਸਿਮਰਦਾ ਨਹੀਂ ਵਾਹਿਗੁਰੂ ਨੂੰ, ਕੋਈ ਸਿਮਰਨ ਕਰਦਾ ਨਹੀਂ, ਸੁਰਤੀ ਲਾਉਂਦਾ ਨਹੀਂ। ਨੰਨੇ ਨਾ ਤੁਧ ਨਾਮ ਲਿਆ। ਹੁਣ ਗੁਰੂ ਸਾਹਿਬ ਪੱਟੀ ਲਿਖ ਰਿਹਾ, ਊੜਾ ਐੜਾ ਈੜੀ ਸੱਸਾ ਹਾ ਅੱਖਰਾਂ ਦੇ ਕੀ ਅਰਥ ਹੈ। ਨੰਨਾ ਮੈਨੂੰ ਕਹਿੰਦਾ ਨੰਨਾ ਲਿਖ। ਤੂੰ ਨਾਮ ਦੀ ਦਾਤ, ਮਾਸਟਰ ਜੀ ਤੁਸੀਂ ਨਾਮ ਦੀ ਦਾਤ ਲਈ ਹੋਈ ਹੈ? ਨਹੀਂ। ਤੂੰ ਅੰਮ੍ਰਿਤਧਾਰੀ ਹੈ? ਨਹੀਂ। ਸਿਮਰਨ ਕਰਦਾ? ਨਹੀਂ। ਤੇ ਮੈਨੂੰ ਕੀ ਪੜ੍ਹਾਉਣਾ ਚਾਹੁੰਦਾ ਤੂੰ? ਉਹ ਮੈਨੂੰ ਕੀ ਪੜ੍ਹਾਉਣਾ ਚਾਹੁੰਦਾ? ਤੈਨੂੰ ਤਾਂ ਆਪਣੀ ਆਪ ਹੀ ਸੋਝੀ ਨਹੀਂ ਕਿ ਤੂੰ ਕੌਣ ਹੈ। ਤੈਨੂੰ ਆਪਣੇ ਓਰੀਜਨ ਦਾ ਪਤਾ ਨਹੀਂ ਤੂੰ ਕੌਣ ਹੈ, ਤੈਨੂੰ ਆਪਣੀ ਅਸਲੀਅਤ ਦਾ ਪਤਾ ਨਹੀਂ ਤੂੰ ਕੌਣ ਹੈ, ਤੈਨੂੰ ਆਪਣੇ ਮੂਲ ਦਾ ਪਤਾ ਨਹੀਂ ਤੂੰ ਕੌਣ ਹੈ, ਤੇ ਮੈਨੂੰ ਕੀ ਪੜ੍ਹਾਏਗਾ? ਸਿੰਧਿਆਈਏ, ਅੱਜ ਕਿਹੜਾ ਮਾਸਟਰ ਸਿਮਰਦਾ? ਕੋਈ ਮਾਸਟਰ ਸਾਰੇ ਕਾਮਰੇਡ। ਸਿੰਧਿਆਈਏ ਸਿਮਰੇ ਨਾਹੀ, ਨੰਨੇ ਨਾ ਤੁਧ ਨਾਮ ਲਿਆ। ਮੈਂ ਇਹੋ ਹੀ ਗੱਲ, ਸਾਡੇ ਪ੍ਰਿੰਸੀਪਲ ਸਤਵੀਰ ਸਿੰਘ ਜੀ 84 ਇੰਸਟੀਟਿਊਸ਼ਨ ਨੇ, ਐਜੂਕੇਸ਼ਨ ਇੰਸਟੀਟਿਊਸ਼ਨ ਗੁਰਦੁਆਰਾ ਪ੍ਰਬੰਧਕੀ ਕਮੇਟੀ ਕੋਲ 84, ਕਿੰਨੇ ਲੱਖ ਬੰਦਾ ਪੜ੍ਹਦਾ ਹੋਊ ਬੱਚਾ ਤੇ ਕਿੰਨੇ ਟੀਚਰ ਹੋਣਗੇ, ਚੰਗੀ ਵਿੱਦਿਆ ਚੰਗੀ ਚੱਲ ਰਹੀ ਹੈ। ਉਹਦੇ ਇੰਚਾਰਜ ਸਨ ਪ੍ਰਿੰਸੀਪਲ ਸਤਬੀਰ ਸਿੰਘ। ਮੈਂ ਉਹਨਾਂ ਕੋਲ ਚਲਾ ਗਿਆ ਕਿਉਂਕਿ ਮੈਂ ਉਹਨਾਂ ਕੋਲ ਪੜ੍ਹਿਆ ਕਾਲਜ, ਖਾਲਸਾ ਕਾਲਜ। ਤੇ ਜਦੋਂ ਮੈਂ ਉਹਨਾਂ ਕੋਲ ਗਿਆ ਤੇ ਮੈਂ ਉਹਨਾਂ ਨੂੰ ਮਿਲਣਾ ਹੀ ਚਾਹੁੰਦਾ ਸੀ। ਮੈਨੂੰ ਕਹਿੰਦੇ ਦੱਸ ਕਿਵੇਂ ਆਇਆ? ਮੈਂ ਕਿਹਾ ਸਰ ਅੱਜ ਕੱਲ੍ਹ ਤੁਸੀਂ ਇੰਚਾਰਜ ਹੋ, 84 ਦਾਇਰੇ ਨੇ, ਵਿੱਦਿਅਕ ਦਾਇਰੇ। ਹਾਂ। ਮੈਂ ਕਿਹਾ ਜੇ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਅੰਮ੍ਰਿਤਧਾਰੀ ਬਣਾ ਦਈਏ? ਕਹਿੰਦੇ ਬਣ ਹੀ ਨਹੀਂ ਸਕਦੇ। ਮੈਂ ਕਿਉਂ? 99% ਕਾਮਰੇਡ ਆ। ਸਾਡੇ ਗੁਰਦੁਆਰੇ ਦੇ ਵਿੱਦਿਅਕ ਅਦਾਰੇ ਹੋਣ ਤੇ ਉਹਦੇ ਵਿੱਚ ਕਾਮਰੇਡ ਹੋਣ, ਕਰ ਹੀ ਨਹੀਂ ਸਕਦਾ। ਕਹਿੰਦਾ ਹੜਤਾਲ ਹੋ ਜਾਣੀ ਆ, ਮਾਰਕੁੱਟ ਹੋ ਜਾਣੀ। ਇਹ ਕਾਮਰੇਡ ਕੀ ਕਰਦੇ ਆ? ਸਾਡੀ ਅਕਲ ਦੇਖ ਲਈ। ਵਿੱਦਿਅਕ ਅਦਾਰੇ ਗੁਰਦੁਆਰਿਆਂ ਦੇ ਆ ਤੇ ਉਹਦੇ ਵਿੱਚ ਟੀਚਰ ਕਾਮਰੇਡ ਆ। ਦੱਸੋ, ਦੇਖਿਆ ਭਰਤੀ ਕੀਤੀ ਪੰਥ ਰਤਨ ਨੇ ਕਰਾਈ। ਸਿੰਧਿਆਈਏ ਸਿਮਰੇ ਨਾਹੀ, ਨੰਨੇ ਨਾ ਤੁਧ ਨਾਮ ਲਿਆ। ਅੱਜ ਕਿਹੜਾ ਟੀਚਰ ਕਾਮਰੇਡ ਨਹੀਂ? ਪੰਜਾਬ ਵਿੱਚ ਕੋਈ ਟੀਚਰ ਕਾਮਰੇਡ ਨਹੀਂ, ਦਿਖਾ ਦਿਓ। ਨਾ ਤੂੰ ਨਾਮ ਦੀ ਦਾਤ ਲਈ ਹੋਈ ਆ। ਛੱਛੇ ਛੀਜੇ ਇਹਨੇ ਸਮੂੜੇ। ਤੇ ਹੁਣ ਤੂੰ ਬੁੱਢਾ ਹੁੰਦਾ ਜਾਂਦਾ, ਰਿਟਾਇਰ ਹੋ ਜਾਣਾ। ਹਾਂ, ਮਾਸਟਰ ਕਹਿੰਦਾ ਹਾਂ ਮੈਂ ਰਿਟਾਇਰ ਹੋ ਜਾਣਾ, ਜਿਵੇਂ ਆਪਾਂ ਰਿਟਾਇਰ ਹੋ ਗਏ। ਛੱਛੇ ਛੀਜੇ ਐਨ ਸਮੂੜੇ, ਤੇਰਾ ਸਰੀਰ ਲਿੱਸਾ ਹੁੰਦਾ ਜਾਂਦਾ ਹੈ। ਕਿਉਂ ਛੂਟੇ ਜੰਮ ਪਾਕੜਿਆ? ਤੇ ਜਦੋਂ ਜੰਮ ਨੇ ਤੈਨੂੰ ਆ ਕੇ ਫੜ ਲਿਆ ਫਿਰ ਕਿਵੇਂ ਬਚੇਗਾ? ਤੇਰੀ ਇਹ ਪੜ੍ਹਾਈ ਬਚਾ ਦੇਗੀ? ਮਾਸਟਰ ਨੂੰ ਕਹਿ ਰਹੇ ਨੇ, ਜਦੋਂ ਜੰਮ ਨੇ, ਤੇਰੀ ਹੁਣ ਉਮਰ ਬੀਤ ਗਈ ਹੈ, ਰਿਟਾਇਰ ਤੂੰ ਹੋ ਜਾਣਾ ਹੈ, ਜਦੋਂ ਤੂੰ ਮੌਤ ਆਉਣੀ ਹੈ, ਜੰਮ ਨੇ ਤੈਨੂੰ ਆ ਕੇ ਪਕੜ ਲੈਣਾ, ਤੇਰੀ ਪੜ੍ਹਾਈ ਇਹ ਬਚਾ ਲੇਗੀ? ਕਿਉਂ ਛੂਟੇ ਜੰਮ ਪਾਕੜਿਆ? ਫਿਰ ਜੰਮ ਤੈਨੂੰ ਫੜ ਲਏਗਾ, ਤੂੰ ਬਚ ਜਾਏਗਾ?
ਕਿਵੇਂ ਪੜ੍ਹਾਈ ਤਾਂ ਚਾਹੀਦੀ ਸੀ ਜੰਮ ਤੋਂ ਬਚਣ ਦੀ, ਫਿਰ ਇਹ ਮਨੁੱਖਾ ਜਨਮ ਤਾਂ 2-4 ਦਿਨ ਦਾ ਪ੍ਰਾਹੁਣਾ ਹੈ। ਬੱਬੇ ਬੂਝੇ ਨਾਹੀ ਮੂੜੇ, ਭਰਮ ਭੁੱਲੇ ਤੇਰਾ ਜਨਮ ਗਿਆ। ਤੂੰ ਸਮਝਦਾ ਨਹੀਂ ਨਾ ਮੂਰਖਾ, ਉਹਨੂੰ ਮੂਰਖ ਕਿਹਾ। ਟੀਚਰ ਕਾਹਦਾ ਟੀਚਰ ਹੈ, ਮੂਰਖ ਹੈ ਤੂੰ। ਮੂਰਖਾ, ਤੂੰ ਰੱਬ ਦੀ ਗੱਲ ਨੂੰ ਤਾਂ ਸਮਝ ਨਹੀਂ ਰਿਹਾ। ਭਰਮ ਭੁੱਲੇ ਮਾਇਆ ਦੀ ਭਟਕਣਾ ਵਿੱਚ ਪੈ ਕੇ ਕੁਰਾਹੇ ਪੈ ਗਿਆ, ਤੇਰਾ ਜਨਮ ਗਿਆ, ਤੇਰਾ ਜਨਮ ਤਾਂ ਅਜਾਈਂ ਚਲਾ ਗਿਆ। ਅਨਹੋਂਦਾ ਨਾਉ ਧਰਾਇਓ ਪਾਂਧਾ। ਅਨਹੋਂਦਾ ਵੈਸੇ ਤੂੰ ਪਾਂਧਾ ਹੈ ਨਹੀਂ, ਤੂੰ ਐਵੇਂ ਆਪਣਾ ਨਾਂ ਰਖਾਇਆ ਹੋਇਆ। ਅਨਹੋਂਦਾ ਪਾਂਧਿਆਂ ਵਰਗੇ ਤੇਰੇ ਕਰਮ ਨਹੀਂ, ਤੂੰ ਕਿਸੇ ਨੂੰ ਠੀਕ ਸਿੱਖਿਆ ਨਹੀਂ ਦੇ ਰਿਹਾ, ਤੂੰ ਐਵੇਂ ਹੀ ਆਪਣਾ ਨਾਂ ਪਾਂਧਾ ਰਖਾਇਆ ਹੋਇਆ। ਅਨਹੋਂਦਾ ਨਾਉ ਧਰਾਇਓ ਪਾਂਧਾ, ਅਵਰਾ ਕਾ ਤੁਧ ਭਾਰ ਲਿਆ। ਇਹ ਲੋਕਾਂ ਨੂੰ ਪੜ੍ਹਾਈ ਦਾ ਠੇਕਾ ਲਿਆ ਈ ਕਿ ਸਿਰ ਤੇ ਭਾਰ ਲਿਆ ਈ? ਸਾਰਿਆਂ ਨੂੰ ਤਾਂ ਨਰਕਾਂ ਵਿੱਚ ਭੇਜੀ ਜਾਂਦਾ ਹੈ ਨਾ। ਕੋਈ ਸੱਚਖੰਡ ਨਾਲ ਤੇਰਾ ਕਨੈਕਸ਼ਨ ਨਹੀਂ, ਤੇ ਲੋਕਾਂ ਨੂੰ ਪੜ੍ਹਾਉਣ ਦਾ ਭਾਰ ਠੇਕਾ ਲਿਆ, ਸਿਰ ਤੇ ਭਾਰ ਹੈ ਤੇਰੇ, ਇਹਨਾਂ ਨੂੰ ਸਾਰਿਆਂ ਨੂੰ। ਜਿਵੇਂ ਦੇਹਧਾਰੀ ਗੁਰੂ ਅੱਜ ਗੁੰਮਰਾਹ ਕਰ ਰਿਹਾ, ਉਸੇ ਤਰ੍ਹਾਂ ਪਾਂਧੇ ਨੂੰ ਕਿਹਾ, ਪਾਂਧੇ ਤੂੰ ਤਾਂ ਗੁੰਮਰਾਹ, ਸਿਰ ਤੇ ਸਗੋਂ ਤੇਰੇ ਭਾਰ ਹੈ, ਇੰਨੀ ਸ੍ਰਿਸ਼ਟੀ ਨੂੰ ਗੁੰਮਰਾਹ ਕਰ ਜਾਏਗਾ, ਪੜ੍ਹਾਇਆ ਹੀ ਕੱਖ ਨਹੀਂ ਤੂੰ ਤਾਂ, ਤੈਨੂੰ ਤਾਂ ਪਤਾ ਹੀ ਨਹੀਂ। ਅਵਰਾ ਕਾ ਤੁਧ ਭਾਰ ਲਿਆ, ਜੱਜੇ ਜੋਤ ਹਿਰਲੀ ਤੇਰੀ ਮੂੜੇ, ਅੰਤ ਗਿਆ ਪਛਤਾਵੇਂਗਾ। ਤੇਰੇ ਅੰਦਰੋਂ ਅੰਦਰਲੀ ਜੋਤ ਠੱਗੀ ਗਈ ਆ, ਸਰੀਰ ਨੇ ਹੀ ਠੱਗ ਲਈ। ਸਰੀਰ ਨੇ ਤੈਨੂੰ ਅੰਦਰੋਂ ਪਤਾ ਹੀ ਨਹੀਂ ਲੱਗਣ ਦਿੱਤਾ ਕਿ ਤੂੰ ਰੱਬ ਹੈ। ਤੈਨੂੰ ਜੋਤ ਦੀ ਕੋਈ ਮੂਲ ਸਮਝ ਹੀ ਨਹੀਂ ਆਇਆ, ਤੈਨੂੰ ਹਿਰਲੀ ਠੱਗੀ ਗਈ, ਲੁੱਟ ਲਈ। ਮੂਰਖਾ, ਤੈਨੂੰ ਅੰਦਰਲੀ ਜੋਤ ਦੀ ਸਮਝ ਹੀ ਨਹੀਂ ਆਈ। ਅੰਤ ਗਿਆ ਪਛਤਾਵੇਂਗਾ। ਹੁਣ 70 ਸਾਲ ਬਾਅਦ ਤੇਰੀ ਮੌਤ ਹੋ ਜਾਣੀ ਹੈ, 60 ਸਾਲ ਤੇਰੇ ਬੀਤ ਚੱਲੇ ਆ। ਅੰਤ ਗਿਆ ਪਛਤਾਵੇਂਗਾ, ਜਦੋਂ ਮਰੇਗਾ ਨਾ ਬਹੁਤ ਪਛਤਾਏਗਾ, ਬਹੁਤ ਪਛਤਾਏਗਾ। ਇੱਕ ਸ਼ਬਦ ਤੂੰ ਨਰਕਾਂ ਵਿੱਚ ਚਲਾ ਜਾਣਾ। ਇੱਕ ਸ਼ਬਦ ਤੂੰ ਚੀਨੇ ਨਹੀਂ, ਵਾਹਿਗੁਰੂ ਸਿਮਰਨ ਕਰਦਾ ਨਹੀਂ। ਇੱਕ ਸ਼ਬਦ ਤੂੰ ਚੀਨੇ ਨਹੀਂ, ਤੈਨੂੰ ਇਹ ਸਮਝ ਹੀ ਨਹੀਂ ਕਿ ਵਾਹਿਗੁਰੂ ਸਿਮਰਨ ਨਾਲ ਤੇਰੀ ਸੁਰਤੀ ਲੱਗ ਜਾਣੀ ਹੈ ਤੇ ਤੈਨੂੰ ਅਸਲੀਅਤ ਸਮਝ ਆ ਜਾਣੀ ਹੈ ਤੂੰ ਕੌਣ ਹੈ। ਇੱਕ ਸ਼ਬਦ ਸਿਮਰਨ ਤੂੰ ਕਰਦਾ ਨਹੀਂ, ਬਾਣੀ ਤੂੰ ਵਿਚਾਰਦਾ ਨਹੀਂ, ਬਾਣੀ ਤਾਂ ਤੂੰ ਵਿਚਾਰਦਾ ਹੀ ਨਹੀਂ। ਫਿਰ ਫਿਰ ਜੋਨੀ ਆਵੇਂਗਾ। 84 ਲੱਖ ਜੂਨ ਆ, ਆਪਾਂ ਕੁਛ ਨਹੀਂ ਕਰਦੇ, ਇੰਟੂ 10 ਕਰ ਦਿੰਦੇ ਆ। 8 ਕਰੋੜ 40 ਲੱਖ ਸਾਲ ਦਾ ਭੁਗਤਾਨ ਪੈ ਗਿਆ। 24 ਗਿਣ ਲਓ ਜੂਨਾਂ ਨੂੰ, ਗਿਣੋ ਤਾਂ ਸਹੀ। ਕੁੱਤਾ, ਬਿੱਲਾ, ਸੂਰ, ਕਾਂ, ਭੰਬਟ, ਗਾਂ, ਮੱਝ, ਮੱਖੀ, ਮੱਛੀ, ਕੋਈ ਇੱਕ ਜੂਨ ਆ। ਮਤਲਬ ਅਸੀਂ ਦੇਖੋ, ਸਾਡੀ ਅਕਲ ਦੇਖੋ, ਅਸੀਂ ਰੋਜ਼ ਗੁਰਦੁਆਰੇ ਆਵਾਂਗੇ, ਕੁੱਤਾ, ਬਿੱਲਾ, ਸੂਰ, ਕਾਂ ਬਣਨ ਨੂੰ ਤਿਆਰ ਆ, ਅੰਮ੍ਰਿਤ ਛਕਣ ਨੂੰ ਤਿਆਰ ਨਹੀਂ ਕਿ ਅੰਮ੍ਰਿਤ ਛਕ ਕੇ ਵਾਹਿਗੁਰੂ ਦੇ ਲਾੜੀ ਲੱਗ ਜਾਈਏ। ਨਾ ਕਿੰਨੇ ਦੇਖਿਆ? ਆਪਾਂ ਕਹਿ ਦੇਖਿਆ। ਅੰਤ ਗਿਆ ਪਛਤਾਵੇਂਗਾ, ਏਕ ਸ਼ਬਦ ਤੂੰ ਚੀਨੇ ਨਾਹੀ, ਫਿਰ ਫਿਰ ਜੂਨੀ ਆਵੇਂਗਾ।